ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸਾਡਾ ਯੁੱਧ ਨਸ਼ਾ ਵਿਰੁੱਧ ਜਿਹੜਾ ਇੱਕ ਮਾਸ ਤੋਂ ਚੱਲ ਰਿਹਾ ਹੈ ਇਸ ਮੁਹਿੰਮ ਨੂੰ ਕਾਮਯਾਬ ਬਣਾਉਣ ਵਾਸਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਡੇ ਡੀਆਈਜੀ ਰੇਂਜ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀਆਂ ਰੈਗੂਲਰ ਤਰੀਕੇ ਨਾਲ ਸਾਰੇ ਅਫਸਰਾਂ ਦੇ ਨਾਲ ਡਾਊਨ ਦੀ ਲਾਈਨ ਕਨਸਟੇਬਲਰੀ ਤੱਕ ਵੀ ਮੀਟਿੰਗ ਸੈਡੀਆਂ ਕੀਤੀਆਂ ਜਾ ਰਹੀਆਂ ਤਾਂ ਜੋ ਇਹ ਮੁਹਿੰਮ ਨੂੰ ਸਕਸੈਸ ਬਣਾਇਆ ਜਾ ਸਕੇ ਇਸ ਮੁਹਿੰਮ ਦੇ ਵਿੱਚ ਸਾਨੂੰ ਇੱਕ ਸਕਸੈਸ ਮਿਲੀ ਜਦੋਂ ਕਿ ਇੱਕ ਹਾਰਡ ਕੋਰ ਜਿਹੜਾ ਡਰੱਗਸ ਸਮਗਲਰ ਸੀਗਾ ਜਦੋਂ ਨਾਮ ਤੀਰਥ ਇਲੀਅਸ ਤੀਰਥਰਾਮ ਇਲੀਅਸ ਮਲ ਨੂੰ ਆਪਾਂ ਕਾਬੂ ਕੀਤਾ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਇਹ ਚਾਰ ਕੇਸਿਸ ਦੇ ਵਿੱਚ ਸਾਨੂੰ ਆਲਰੇਡੀ ਲੋੜਿੰਦਾ ਸੀਗਾ ਇਹਦੀ ਪਬਲਿਕ ਦੇ ਵਿੱਚ ਵੀ ਕਾਫੀ ਡਰੱਗ ਬਿਜ਼ਨਸ ਚ ਇੰਗੇਜ ਹੋਣ ਦੀਆਂ ਖਬਰਾਂ ਮਿਲਦੀਆਂ ਸੀਗੀਆਂ ਇਸ ਸਬੰਧੀ ਜਿਹੜਾ ਚੱਕ ਮਾਦੋ ਦੇ ਵਿੱਚ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਜਿਹਦੇ ਵਿੱਚ ਆਪਾਂ ਚੱਕ ਮਾਦੋ ਥਾਣਾ ਸਦਰ ਦੇ ਵਿੱਚ ਪੈਂਦਾ ਉੱਥੇ ਆਪਾਂ ਇੱਕ ਨਾਕਾਬੰਦੀ ਕੀਤੀ ਸੀਗੀ ਨਾਕਾਬੰਦੀ ਚੱਕ ਸਾਦੂ ਚੱਕ ਸਾਦੂ ਤਾਂ ਉੱਥੇ ਸਾਡੇ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀਗੀ ਇਸ ਪੁਲਿਸ ਪਾਰਟੀ ਦੇ ਵਿੱਚ ਸਾਡੇ ਡੀਐਸਪੀ ਡੀ ਸਾ ਸਾਡੀ ਸੀਟੀਮ ਜਿਹੜੀ ਸੀਗੀ ਉੱਥੇ ਤਲਾਸ਼ ਸੀ ਇੱਕ ਐਕਟਿਵ ਸਵਾਰ ਇੱਕ ਬੰਦਾ ਜਿਹੜੀ ਆਪਾਂ ਦੇਖਿਆ ਤੇ ਐਕਟਿਵ ਸਵਾਰ ਬੰਦੇ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਪਹਿਲਾਂ ਤਾਂ ਭੱਜਣ ਦੀ ਕੋਸ਼ਿਸ਼ ਕੀਤੀ ਨਾਲ ਦੀ ਨਾਲ ਉਹਨੇ ਪੁਲਿਸ ਪਾਰਟੀ ਵੱਲ ਫਾਇਰ ਕਰਨਾ ਸ਼ੁਰੂ ਕਰ ਦਿੱਤਾ ਉਹਦੇ ਵੱਲੋਂ ਇੱਕ ਫਾਇਰ ਜਿਹੜਾ ਸੀਗਾ ਬੜਾ ক্লোਜ਼ਲੀ ਸਾਡੇ ਮੁਲਾਜ਼ਮ ਦੇ ਲਾਗੇ ਨਿਕਲਿਆ ਤਾਂ ਵਿਦ ਗੋਡ ਗ੍ਰੇਸ ਕਿਸੇ ਤਰ੍ਹਾਂ ਦੀ ਕਿਸੇ ਮੁਲਾਜ਼ਮ ਨੂੰ ਕੋਈ ਇੰਜਰੀ ਨਹੀਂ ਹੋਈ ਸਾਡੇ ਵੱਲੋਂ ਵੀ ਜਿਹੜਾ ਇਹਦੇ ਵਿੱਚ ਦੋ ਹਵਾਈ ਫਾਇਰ ਕੀਤੇ ਗਏ ਲੇਕਿਨ ਜਦੋਂ ਉਹਨੇ ਦੁਬਾਰਾ ਤੋਂ ਸਾਡੇ ਵੱਲ ਫਾਇਰ ਕੀਤਾ ਤੇ ਇੱਕ ਫਾਇਰ ਜਿਹੜਾ ਸੀਗਾ ਉਹਦੀ ਲੱਤ ਦੇ ਵਿੱਚ ਲੱਗਿਆ ਇਮੀਡੀਏਟਲੀ ਜਿਹੜਾ ਸੀਗਾ ਉਹਨੂੰ ਆਪਾਂ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਅਤੇ ਇਸ ਦੇ ਵਿੱਚ ਜਿਹੜਾ ਹੈਗਾ ਆਪਾਂ ਇੱਕ ਮੁਕੱਦਮਾ ਵੀ ਦਰਜ ਕੀਤਾ ਬਿਕੋਜ਼ ਉਹਦੇ ਵੱਲੋਂ ਸਾਡੀ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ ਗਿਆ ਸੀਗਾ ਜਾਨੋਂ ਮਾਰਨ ਦੀ ਨੀਅਤ ਨਾਲ ਇਹਦੇ ਵਿੱਚ ਐਫ ਆਰ ਨੰਬਰ 84 ਅਪ ਰਜਿਸਟਰ ਕੀਤੀ ਅੰਡਰ ਸੈਕਸ਼ਨ 109 132 221 ਆਰਮ ਸੈਕਟ ਐਂਡ ਐਮ ਡੀ ਪੀ ਸੈਕਟ ਤੇ ਇਹਦੇ ਕੋਲੋਂ ਮੌਕੇ ਦੇ ਉੱਪਰ ਜੋਈ ਹੈ ਹਿਰੋਇਨ ਦੀ ਰਿਕਵਰੀ ਹੋਈ ਹੈ ਇੱਕ 32 ਬੋਰ ਜਿਹੜਾ ਹੈਗਾ ਪਿਸਟਲ ਤੇ ਨਾਲ ਇੱਕ ਜਿੰਦਾ ਆਰਾਊਂਡ ਜਿਹੜਾ ਹੈਗਾ ਉਹ ਰਿਕਵਰ ਕੀਤਾ ਗਿਆ। ਕੋਈ ਤੇ ਪਹਿਲਾਂ ਵੀ ਕੋਈ ਕੇਸ ਹੋਇਆ ਐਵੀਡੈਂਟਲੀ। ਬਿਲਕੁਲ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਇਹ ਹਾਰਡ ਕੋਰ ਕ੍ਰਿਮੀਨਲ ਹੈ ਪਹਿਲਾਂ ਵੀ ਇਹ ਸਾਡੇ ਕੋਲ 4 ਕੇਸਿਸ ਦੇ ਵਿੱਚ ਵਾਂਟਡ ਸੀ। ਇਸੇ ਸਬੰਧ ਵਿੱਚ ਜਿਹੜੀ ਸੀਗੀ ਸਾਡੇ ਵੱਲੋਂ ਇੱਕ ਨਾਕਬੰਦੀ ਕੀਤੀ ਗਈ ਸੀ। ਕਿੰਨੀ ਗ੍ਰਾਮ ਫੜ ਹੋਈ ਹੈ ਕਿ ਹਿਰੋਇਨ ਜਿਹੜੀ ਹੈਗੀ 146 ਗ੍ਰਾਮ ਜਿਹੜੀ ਹੈਗੀ ਇਹਦੀ ਕੁੱਲ ਰਿਕਵਰੀ ਹੋਈ ਹੈ। ਜਿਹੜਾ ਪਹਿਲੇ ਐਡੀਪੀਐਸ ਤੋਂ ਉਹ ਕਿਹੜੇ ਸਰਪਚੇ ਉਹ ਹਿਰੋਇਨ ਕਰਵਾਦੇ। ਬਿਲਕੁਲ ਜੀ ਹਿਰੋਇਨ ਦੇ ਪਰਚੇ ਐ। ਇਹ ਬੰਦਾ ਜਦੋਂ ਵੀ ਆਪਾਂ ਕਿਸੇ ਕ੍ਰਿਮੀਨਲ ਨੂੰ ਫਰਦੇ ਸੀ ਕਿ ਰਿਕਵਰੀ ਹੁੰਦੀ ਸੀਗੀ ਜਦੋਂ ਉਹਦੇ ਕੋਲ ਬੈਕਵਰਡ ਲਿੰਕੇਜਸ ਦੇ ਵਿੱਚ ਜਾ ਕੇ ਆਪਾਂ ਪੁੱਛਦੇ ਸੀਗੇ ਕਿ ਇਹ ਰਿਕਵਰੀ ਇਹ ਹਿਰੋਇਨ ਕਿੱਥੋਂ ਲੈ ਕੇ ਆਇਆ ਤਾਂ ਹਮੇਸ਼ਾ ਹੀ ਇਹ ਚਾਰ ਕੇਸਿਸ ਦੇ ਵਿੱਚ ਇਸੇ ਤੀਰਥਰਾਮ ਇਲੀਅਸ ਜਿਹੜਾ ਮਲ ਹੈ ਇਹਦਾ ਨਾਮ ਲਿਆ ਗਿਆ ਸੀਗਾ ਬੈਕਵਰਡ ਲਿੰਕ ਚ ਜਾਂਦੇ ਜਾਂਦੇ ਇਹਨੂੰ ਆਪਾਂ ਚਾਰ ਕੇਸਿਸ ਦੇ ਵਿੱਚ ਆਲਰੇਡੀ ਨਾਮਿਨੇਟ ਕੀਤਾ ਹੋਇਆ ਸੀਗਾ ਇਹਦੇ ਇਲਾਕਾ ਨਿਵਾਸੀਆਂ ਦੇ ਵਿੱਚ ਵੀ ਜਿਹੜੀ ਸਾਡੇ ਕੋਲ ਸਾਡੇ ਸੋਰਸਸ ਥਰੂ ਇਨਫੋਰਮੇਸ਼ਨ ਆਂਦੀ ਸੀਗੀ ਇਹ ਬੰਦਾ ਡਰੱਗ ਸਮਗਲਿੰਗ ਦੇ ਵਿੱਚ ਬਹੁਤ ਹੀ ਐਕਟਿਵ ਸੀਗਾ ਪਿਛਲੇ 2 ਸਾਲਾਂ ਤੋਂ ਰਹਿਣ ਵਾਲਾ ਕਿੰਨੇ ਸਾਲ ਤੋਂ ਇਹਦਾ ਜੀ ਪਿੰਡ ਹੈਗਾ ਅ ਬਜਵਾੜਾ ਇਹ ਸਦਰ ਹਸ਼ਾਰਪੁਰ ਦੇ ਰੀਚ ਪੈਦਾ ਹੈ